ਗਲਤ ਕਰਨ ਆਈ, ਮੈਂ ਤਾਂ ਮਾਫੀ ਮੰਗਣ ਆਈ ਸੀ। ਬੇਬੇ ਕਹਿੰਦੀ
ਤੂੰ ਸਹੀ ਸਹੀ ਦੱਸ ਦੇ, ਮੈਂ ਤੈਨੂੰ ਪਹਿਲਾਂ ਦੱਸਤਾ।
ਬੇਬੇ ਕਹਿੰਦੀ ਮੈਂ ਤੈਨੂੰ ਚਾਹ ਕਰਕੇ ਲਿਆਉਣੀ ਆ, ਉਹ ਤਾਂ ਜਾਂਦੀ ਹੀ ਸੀਗੀ।
ਕਿਵੇਂ ਬਹਿ ਗਈ ਅੰਮੀ?
ਵੇ ਪੁੱਤ ਕਿਵੇਂ ਬਹਿ ਗਈ? ਮੈਂ ਤਾਂ ਸੋਚ ਲੱਗ ਰਹੀ ਹੈ ਹੁਣ ਉਹ ਥਾਣੇ ਵਾਲੇ ਨੇ ਕੀ ਕਹਿ ਰਿਪੋਰਟ ਲਿਖਿਆ ਹੈ ਕਿ ਨਾ?
ਉਹ ਤਾਂ ਲਿਖਿਆ ਹੈ ਅੰਮੀ।
ਹਾਂ।
ਉਹ ਤਾਂ ਲਿਖ ਲਈ ਉਹਨਾਂ ਨੇ, ਕਹਿੰਦੇ ਭਾਈ ਕੀ ਕੀ ਲੋ- ਸੋਤੋਂ ਚੋਰੀ ਹੋਇਆ ਤੁਹਾਡੇ ਘਰੋਂ, ਤੇ ਉਹ ਲਿਖਿਆ ਦੇ ਕਹਿੰਦੇ ਸਾਨੂੰ, ਤੇ ਉਹ ਉਹਨਾਂ ਨੇ ਲਿਖ ਲਿਆ ਵੀ ਫਲਾਣੀ ਫਲਾਣੀ ਚੀਜ਼ ਪਈ ਹੋਈ ਹੈ ਚੋਰੀ, ਤੇ ਉਹ ਮੈਂ ਸਾਰੀ ਲਿਖਿਆ ਆ। ਉਹ ਕਹਿੰਦੇ ਭਾਈ ਥੋੜੇ ਦਿਨਾਂ ਤੱਕ ਪਤਾ ਕਰ ਜੀ, ਬਾਕੀ ਕਹਿੰਦੇ ਇਹ ਚੀਜ਼ ਦਾ ਹੌਲੀ ਹੌਲੀ ਪਤਾ ਲੱਗਦਾ ਹੈ।
ਉਹ ਚੋਰ ਨਹੀਂ ਖਬਰ ਕਦੋਂ ਥਿਆ ਥਿਆ ਹੋ ਗਈ ਵੇਵਾ ਨਹੀਂ। ਮੈਂ ਤਾਂ ਨਾ ਜੇ ਮੈਨੂੰ ਮਿਲ ਜੇ, ਮੈਂ ਤਾਂ ਨਾ ਉਹਨੂੰ ਇਹ ਦੀਰਾ ਦੀਰਾ ਕਰਦਾ ਨਹੀਂ ਚੰਗਾ ਤਾਂ ਮੈਂ ਉਹਨੂੰ ਚਾਹ ਪਾਣੀ ਪਿਆਇਆ, ਉਹਨੂੰ ਐ ਸ਼ਰਮ ਨਹੀਂ ਆਈ ਵੀ ਇਹਨੇ ਮੇਰਾ ਕਿੰਨਾ ਰਹਿਮ ਕਰਿਆ ਵੀ ਚਾਹ ਪਾਣੀ ਪਿਆ, ਰੋਟੀ ਖਵਾਈ ਵੀ ਲੈ ਫੇਰ ਵੀ ਮੇਰੇ ਨਾਲ ਧੋਖਾ ਕਰ ਗਈ।
ਹੋਰ
ਲੈ ਜੇ ਮੈਨੂੰ ਕੱਢਣਾ ਬਾਹਰ ਮੂਹਰੇ ਲੰਘਦੀ ਵੀ ਟੱਪ ਜੇ, ਮੈਂ ਤਾਂ ਉਹਦੀ ਦੀਰਾ ਕਰੂੰਗੀ।
ਹੁਣ ਅਗਲੀ ਚੋਰੀ ਕਰਕੇ ਉਰੇ ਆਊਗੀ ਹੈ? ਹੁਣ ਇਹ ਪਿੰਡ 'ਚ ਤਾਂ ਹੋਈ ਨਹੀਂ ਅਗਲੀ ਆਉਣੀ ਉਹ।
ਉਹਨੇ ਆਉਣੇ ਨਹੀਂ ਉਹਨੇ ਪਿੰਡ ਚ ਕਾਹਨੂੰ ਵੜੂਗੀ ਉਹ ਹੁਣ?
ਹੈ ਕਿ ਹੁਣ ਉਹ ਕੋਈ ਉਹਨੂੰ ਕੀ ਜ਼ਰੂਰਤ ਹੈ ਉਹਦਾ? ਅਗਲੇ ਜਿਹੜੇ ਚੋਰ ਠੱਗ ਹੁੰਦੇ ਨੇ ਉਹ ਨਹੀਂ ਮੁੜ ਕੇ ਉਹ ਪਿੰਡ 'ਚ ਗੇੜਾ ਮਾਰਦੇ, ਉਹਦਾ ਅਗਲਾ ਹੋਰ ਪਾਸੇ ਜਾਂਦਾ ਹੈ। ਕਿੰਨਾ ਮੁਲਕ ਪਿਆ ਹੈ, ਕੀ ਪਤਾ ਕਿੱਥੇ ਜਾਊਗੀ ਹੁਣ। ਉਹ ਕਹਿੰਦੇ ਭਾਈ ਮਿਲੂਗੀ ਤਾਂ ਸਹਿੰਦੇ ਸਹਿੰਦੇ ਕੋਈ ਚੀਜ਼ ਮਿਲ ਗਈ ਸਾਨੂੰ, ਕੋਈ ਸਾਨੂੰ ਤਲਾਹ ਲੱਗੀ ਕੋਈ, ਸਾਨੂੰ ਕਹਿੰਦਾ ਫੋਨ ਕਰਕੇ ਬੁਲਾ ਲਾਂਗੇ, ਨੰਬਰ ਲੈ ਲਿਆ ਉਹਨੇ।
ਅੱਛਾ।
ਤੇ ਕਹਿੰਦੇ ਬਾਕੀ ਭਾਈ ਕੋਈ ਗੱਲ ਨਹੀਂ, ਕਹਿੰਦੇ ਬਾਕੀ ਤੈਨੂੰ ਪਤਾ ਹੀ ਹੈ ਮੰਮੀ ਹੁਣ ਕਿੱਥੇ ਚੀਜ਼ਾਂ ਮਿਲਦੀਆਂ ਨੇ।
ਹਾਂ, ਉਹ ਆਏ ਕੇਰਾਂ ਲੁੱਟ ਕੇ ਕਾਹਨੂੰ ਆਉਂਦੀ ਹੈ ਹੁਣ, ਉਹ ਹੱਥ ਆਉਂਦੀ ਹੈਗੀ।
ਹੂੰ।
ਹੁਣ ਤਾਂ ਰੂਹ ਹੀ ਨੀ ਦਿਖਾਉਣੀ ਹੁਣ ਹੁਣ ਬਣੂਗਾ ਕੀ? ਸਾਰਾ ਕੁਛ ਇਹ ਲੈ ਗਈ ਲੁੱਟ ਕੇ ਮੇਰੇ ਤਾਂ।
ਚੱਲ ਹੁਣ ਅੱਗੇ ਤੋਂ ਸਿਆਣੀ ਹੋਇਆ, ਹੋਰ ਕੀ ਕਹਿ ਸਕਦੇ ਹਾਂ ਹੈਂ।
ਕੀ ਕੀ ਸਿਆਣੀ ਹੋ ਕੇ ਘਰੇ ਦਾ ਕੁਛ ਨੂੰ ਛੱਡ ਕੇ ਗਈ ਹੈਗੀ, ਸਾਰੇ ਲੈ ਗਈ ਲੁੱਟ ਖਸੁੱਟ ਕੇ।
ਹੋਰ ਆਪਾਂ ਨੂੰ ਕੀ ਪਤਾ ਹੁੰਦਾ ਐਵੇਂ।
ਚੰਗਾ ਨਿਆਮ ਦਿੱਤਾ, ਰੋਟੀ ਖਵਾਈ ਦਾ। ਹਾਂ, ਆਈਆਂ ਤਾਂ ਬਾੜੇ ਨਾ ਕਰੇ।
ਹੋਰ
ਮੈਂ ਹੀ ਬੌਲੀ ਸੀ, ਮੈਂ ਇਹਨੂੰ ਰਹਿਮ ਆ ਗਿਆ, ਮੈਂ ਕਿਹਾ ਭੁੱਖੀ ਫਿਰਦੀ ਐ, ਆ ਕੇ ਆਟਾ ਕੋਟਾ ਨਾ ਪਾਓ ਕਿ ਰੋਟੀ ਖਵਾ ਦੋ, ਉਹਦਾ ਕੇ ਪੁੰਨ ਲੱਗਦਾ। ਲੈ ਮੈਂ ਤਾਂ ਇਹ ਪੁੰਨ ਲੱਗਿਆ, ਮੈਂ ਤਾਂ ਪਾਪ ਹੀ ਕਰਦੀ।
ਹੋਰ ਸਹੀ ਗੱਲ ਹੈ, ਇੱਕ ਹਾਸੀ ਆਉਂਦੀ ਇੱਕ ਸਾਲਾ ਗੁੱਸਾ ਚੜਦਾ।
ਗੁੱਸਾ ਤਾਂ ਆਉਂਦਾ ਹੀ ਹੈ ਵੀ ਲੈ ਦੇਖ ਉਹਨੇ ਖਾਧੀ ਵੀ ਤੇ ਅੰਨ ਦਾ ਉਹਨੇ ਕੋਈ ਕਦਰ ਹੀ ਨਹੀਂ ਪਾਈ ਹੈਗੀ।
ਚੱਲ ਮੰਮੀ ਕੋਈ ਨਾ, ਕਰ ਲੈ ਚਾਹ ਪਾਣੀ, ਮੈਂ ਵੀ ਥੱਕ ਕੇ ਆਇਆ ਗਾ।
ਹਾਂ, ਕਰਦੀ ਹਾਂ ਪੁੱਤ ਫੇਰ।
ਹੋਰ ਮੈਂ ਵੀ ਦੇਖਦਾ ਅੰਦਰ ਕੱਪੜੇ ਕੁਪੜੇ ਪਾ ਲਵਾਂ।
ਵੀ ਉਹ ਗਿਆ ਨਹੀਂ ਹੈਗੇ ਥਾਣੇ 'ਚ, ਤੂੰ ਪਤਾ ਪਤਾ ਲੈ ਲੈਂਦਾ ਵੀ ਉਹਦੀ ਭਾਲ ਲੱਗੀ ਹੈ ਕਣਕ ਤੇ।
ਮੰਮੀ ਹਜੇ ਤਾਂ ਕਿੱਥੇ ਫਿਰ ਐ ਫੋਨ ਫੋਨ ਤਾਂ ਕਾਹਨੂੰ ਆਇਆ, ਉਹ ਤਾਂ ਫਿਰ ਹੁਣ ਕਹਿੰਦੇ ਸੀ, ਕਹਿੰਦੇ ਭਈ ਟਾਈਮ ਤਾਂ ਲੱਗੂਗਾ ਹਜੇ, ਹੁਣ ਮਹੀਨਾ ਹੀ ਹੋਇਆ ਬੇਬੇ ਹਜੇ ਤਾਂ ਲਿਖਿਆ ਇਹਨੂੰ ਰਿਪੋਰਟ ਵੀ।
ਇਹ ਉੱਤੋਂ ਇਹਨਾਂ ਨੂੰ ਭਾਲ ਨਹੀਂ ਕਿਹੜਾ ਸੌ ਹਾਂ ਔਖੇ ਨਾ। ਮੈਂ ਤਾਂ ਬਾਹਲੀ ਟੈਨਸ਼ਨ ਹੋ ਰਹੀ ਹੈ, ਸਾਤ ਕਿਉਂ ਲੈ ਕੇ ਜਾ ਕੇ ਸਾਰੇ ਲੈ ਗਈ ਪੈਸੇ ਹੈਂ। ਮੈਂ ਤਾਂ ਨਾ ਐ ਹੋ ਰਿਹਾ ਵੀ ਮਿਲੂਗਾ ਕਿ ਨਾ।
ਕੋਈ ਨਾ ਮਿਲ ਤਾਂ ਜਾਊਗਾ, ਕੋਈ ਨਹੀਂ ਐ ਤਾਂ ਇਹ ਇਹਨਾਂ ਨੂੰ ਪਤਾ ਹੀ ਹੁੰਦਾ ਕਿਤੇ ਨਾ ਕਿਤੇ ਤੇ ਭਾਲੇ ਲੈਣਗੇ, ਅੱਗੇ ਦੇ ਅੱਗੇ ਇਹਨਾਂ ਨੂੰ ਸੀ ਆਈ ਡੀਆਂ ਹੋ ਜਾਂਦੀਆਂ ਨੇ, ਪਰ ਐਂ ਵੀ ਹੋਰ ਟਾਈਮ ਲੱਗਦਾ ਮੰਮੀ ਥੋੜਾ ਜਿਹਾ।
ਮੈਂ ਤਾਂ ਐਂ ਹੋ ਰਿਹਾ, ਮੈਂ ਤਾਂ ਬਲ ਬਲ ਭਾਰੀ ਹੋ ਰਹੀ ਹੈ, ਮੈਂ ਕੀ ਕਰਾਂ? ਮੈਂ ਤਾਂ ਨਾ ਰਾਤ ਨੂੰ ਨੀਂਦ ਆਵੇ, ਨਾ ਭੁੱਖ ਲੱਗੇ, ਨਾ ਹੋਰ ਹੋਵੇ।
ਹੋਰ ਹੈ ਤਾਂ ਹੈਗਾ।
ਮੈਂ ਤਾਂ ਸੋਨੀ ਚੀਜ਼ਾਂ 'ਚ ਹੀ ਅਹ, ਰਹਿੰਦਾ ਸਾਰਾ ਦਿਨ, ਬਸ ਉਸੇ ਦੇ ਗੁਣਾ ਟੇਢਾ ਰਹੀ ਜਾਂਦਾ। ਕਰਾਂ ਕੀ ਹੁਣ?
ਚੱਲ ਕੋਈ ਨਾ, ਊਂ ਮੈਂ ਥੋੜ੍ਹਾ ਜਿਹਾ ਕੰਮ ਜਾ ਕੇ ਆਉਣਾ ਤੇ ਤੂੰ ਇੰਨੇ ਕੱਲੀ ਹੋਏਂਗੀ, ਥੋੜ੍ਹਾ ਜਿਹਾ ਗੇਟ ਗੂਟ ਨਾ ਖੋਲੀ ਤੇ ਬੋਚ ਕੇ ਰਹੀ ਹੁਣ।
ਉਹ ਹੁਣ ਤਾਂ ਪੁੱਤ ਮੈਨੂੰ ਕੰਨ ਹੋ ਗਏ, ਹੁਣ ਤਾਂ ਮੈਂ ਬਾਹਰੇ ਡਾਲੂੰਗੀ। ਮੈਂ ਕਾਹਨੂੰ ਹੁਣ ਉਹ ਕਰਦੀ ਹਾਂ? ਮੈਂ ਨੀ ਹੁਣ ਕਿਸੇ ਨੂੰ ਬਾੜਦੀ ਹੈਗੀ, ਕੋਈ ਬੋਲ ਮਾਰੀ ਜਾਵੇ ਮੈਂ ਤਾਂ ਤਾਂ ਹੀ ਨੀ ਗੇਟ ਹੀ ਨੀ ਖੋਲਦੀ।
ਹੋਰ ਚੱਲ ਤੂੰ ਕਹਿੰਦੇ ਕੰਮ ਕਰ ਲੈ ਕੋਈ, ਮੈਂ ਜਾ ਆਵਾਂ ਹੈਂ।
ਜਾਇਆ ਫਿਰ।
ਠੀਕ ਹੈ।
ਲੈ ਆ ਗਈ ਮੈਂ ਤਾਂ ਮਾਤਾ ਦੇ ਘਰੇ। ਮਹੀਨੇ ਸਾਰੇ ਦੀਆਂ ਗੱਲਾਂ ਹੋ ਗਈਆਂ, ਪਹਿਲਾਂ ਲੁੱਟ ਕੇ ਗਈ ਤੀ ਇੰਨਾ ਕੁਛ। ਇਹਦੇ ਘਰੇ ਤਾਂ ਬਹੁਤ ਕੁਛ ਹੈ ਲੁੱਟਣ ਖਾਣ ਪੀਣ ਵਾਸਤੇ। ਵਧੀਆ ਹੋ ਗਿਆ, ਉਦੋਂ ਮੇਰਾ ਸਿਸਟਮ ਵਧੀਆ ਬਣ ਗਿਆ। ਨਾਲ ਉਦੋਂ ਤਾਂ ਮਾਤਾ ਭੁੱਲ ਗਈ ਹੋਣੀ, ਮਹੀਨੇ ਸਾਰੇ ਦੀਆਂ ਗੱਲਾਂ ਹੋ ਗਈਆਂ। ਜੇ ਚੱਲ ਯਾਦ ਵੀ ਹੋਇਆ ਤਾਂ ਮਿੱਠੀਆਂ ਗੱਲਾਂ ਕਰਕੇ ਭੁਲਾ ਲੂਗੀ ਮਾਤਾ, ਭੋਲੀ ਹੈ ਵਿਚਾਰੀ, ਉਹ ਕਿੱਥੇ ਇਹੀ ਜਿਹੀਆਂ ਗੱਲਾਂ ਯਾਦ ਰੱਖਦੀ ਹੈਗੀ। ਲੈ ਬਾਜ ਬੂਜ ਮਾਰਾਂ, ਅੰਦਰ ਹੀ ਹੋਣੀ। ਨਾਲੇ ਇਹ ਵੀ ਦੇਖਣਾ ਪਊਗਾ ਕਿ ਤਾਂ ਕੋਈ ਲਵੇ ਨਾ ਬੈਠਾ ਹੋਵੇ, ਉਹ ਵੀ ਡਰ ਲੱਗਦਾ ਹੈਗਾ। ਮਾਤਾ।
ਕੁੜੇ ਕੌਣ ਹੈ ਬੋਲ ਮਾਰਦੀ ਹੈ? ਹਾਂ, ਉਹੀ ਹੈ ਸਾਵੀਂ ਜਿਹੜੀ ਮੈਨੂੰ ਲੁੱਟ ਖਸੁੱਟ ਕੇ ਲੈ ਕੇ ਗਈ ਹੈ। ਚੱਲ ਇਹਨੂੰ ਮੈਂ ਦੱਸਦੀ ਹਾਂ ਵੀ ਮੈਂ ਕੀ ਚੀਜ਼ ਆ। ਨਾ ਹੁਣ ਆ ਗਈ ਦੁਬਾਰੇ, ਕੋਈ ਕਸਰ ਰਹਿ ਗਈ ਸੀ? ਹੁਣ ਸਾਰਾ ਕੁਛ ਇਹ ਲੁੱਟ ਖਸੁੱਟ ਕੇ ਲੈ ਗਈ ਹੈ।
ਆ ਮਾਤਾ, ਮੈਂ ਤੇਥੋਂ ਨਾ ਗਲਤੀ ਮੰਨਦੀ ਆ, ਮੈਨੂੰ ਮਾਫ ਕਰ ਦੇ। ਸਾਡੇ ਕੋਈ ਦਿੱਕਤ ਆ ਗਈ ਤੀ, ਨਹੀਂ ਮੈਂ ਪਹਿਲਾਂ ਹੀ ਆ ਜਾਂਦੀ। ਮੈਂ ਤਾਂ ਮਾਫੀ ਮੰਗਣ ਆਈ ਆ, ਮੈਨੂੰ ਮਾਫ ਕਰ ਦੇ ਬਸ।
ਮਾਫੀਆਂ ਦੇ ਲਾਇਕ ਹੈ ਤੂੰ, ਜਿਹੜਾ ਸਾਰਾ ਖਾ ਪੀ ਕੇ, ਚਾਹ ਪਾਣੀ, ਰੋਟੀ ਰੂਟੀ ਖਾ ਕੇ ਤੂੰ ਹਰਾਮ ਕਰ ਗਈ।
ਭੱਜਣਾ ਹੁੰਦਾ ਮੈਂ ਨਹੀਂ ਆਣਾ ਤੀ ਇਹ ਪਿੰਡ ਦੇ ਵਿੱਚ, ਮੈਂ ਤੇਥੋਂ ਮਾਫੀ ਥੋੜੀ ਮੰਗਣ ਆਂਦੀ। ਮੈਨੂੰ ਪਛਤਾਵਾ ਹੈਗਾ ਗਾ, ਆਪਦੀ ਗਲਤੀ ਮੰਗ- ਮੰਨਣ ਆਈ ਆਂਗੀ। ਬਸ ਮੈਨੂੰ ਮਾਫ ਕਰ ਦੇ, ਮੈਂ ਤਾਂ ਆਹੀ ਕਹਿੰਦੀ ਆ ਵੀ ਤੂੰ ਮੈਨੂੰ ਮਾਫ ਕਰ ਦੇ ਬਸ।
ਮਾਫ ਤਾਂ ਕਰ ਦੂੰਗੀ, ਮਾਫ ਦੇ ਲਾਇਕ ਤਾਂ ਤੂੰ ਹੈ ਨਹੀਂ।
ਮਾਤਾ, ਮੈਂ ਮੰਨਦੀ ਆਂਗੀ ਵੀ ਮੈਂ ਮੈਂ ਮਾਫੀ ਦੇ ਲਾਇਕ ਨਹੀਂ ਹੈਗੀ, ਮੈਂ ਜਮਾਂ ਹੀ ਮਾਫੀ ਦੇ ਲਾਇਕ ਨਹੀਂ ਹੈਗੀ, ਤੇਰਾ ਇੰਨਾ ਨੁਕਸਾਨ ਕਰ ਗਈ ਮੈਂ। ਪਰ ਮੈਂ ਮਾਫੀ ਮੰਗਣ ਆਈ ਆਂ, ਮੈਂ ਸੱਚੀ ਦਿਲ ਤੋਂ ਮਾਫੀ ਮੰਗ ਰਹੀ ਹਾਂ ਤੇਰੇ ਤੋਂ।
ਮੈਂ ਤੈਨੂੰ ਆਪਦਾ ਮਨ ਸੱਚਾ ਕਰਕੇ ਮੈਂ ਤੈਨੂੰ ਰੋਟੀ ਟੁੱਕ ਅੰਦਰ ਬਿਠਾ ਕੇ ਤੈਂ ਮੇਰਾ ਮਾਣ ਇਹੋ ਜਿਹਾ ਤੋੜਿਆ।
ਨਹੀਂ, ਮੈਂ ਐਵੇਂ ਦਾ ਕੁਛ ਨਹੀਂ ਕਰਦੀ ਸੀਗੀ, ਮੈਨੂੰ ਗਲਤੀ ਹੈ ਤਾਂਹੀਓ ਮੈਂ ਤੇਰੇ ਕੋਲੇ ਆ ਕੇ ਅੱਜ ਮਾਫੀ ਮੰਗ ਰਹੀ ਆਂਗੀ।
ਚੱਲ ਆ ਜਾ ਫਿਰ, ਅੰਦਰ ਬਹਿ ਕੇ ਗੱਲ ਕਰਾਂਗੇ।
ਚੱਲ ਠੀਕ ਹੈ ਮਾਤਾ ਜੀ।
ਆਈ ਤਾਂ ਤੂੰ ਆਪਦੀ ਮਰਜ਼ੀ ਨਾਲ ਹੈ, ਹੁਣ ਜਾਵੇਂਗੀ ਮੇਰੀ ਮਰਜ਼ੀ ਨਾਲ। ਦੇਖੀ ਤਾਂ ਤੇਰੇ ਨਾਲ ਬਣੂਗੀ ਕੀ।
ਬੇਬੇ, ਤੂੰ ਕੁਰਸੀ ਤੇ ਬਹਿ ਜਾ, ਮੈਂ ਮੰਜੇ ਤੇ ਬਹਿ ਜਾਨੀ ਆ।
ਹੁਣ ਤੂੰ ਬਹਿ ਜਾ ਕੁਰਸੀ ਤੇ ਪੁੱਤ, ਮੈਂ ਤੈਨੂੰ ਪਾਣੀ ਲਿਆਉਣੀ ਆ। ਹੈਂ।
ਚੱਲ ਠੀਕ ਹੈ ਬੇਬੇ ਜੀ। ਤਾਂ ਕਹਿਣ ਦੀ ਗੱਲ ਐ, ਲੈ ਆ ਬੁੜੀ ਮੇਰੀ ਮਿੰਟ 'ਚ ਗੱਲਾਂ 'ਚ ਆ ਗਈ, ਲੈ ਮਿੰਟ 'ਚ ਮੈਨੂੰ ਮਾਫ ਕਰਤਾ। ਲੈ ਲੈ ਇਹਨੂੰ ਐ ਨਹੀਂ ਆਂਦਾ ਹੈਗਾ ਵੀ ਜਿਹੜੀ ਮਹੀਨਾ ਪਹਿਲਾਂ ਚੋਪੜ ਕੇ ਹਟੀ ਆ, ਉਹ ਐਂ ਤਾਂ ਨਹੀਂ ਆਈ ਹੈਗੀ ਤੇਰੇ ਘਰੇ।
ਤੇ ਕੁਛ ਕਰਨੇ ਆਈ ਹੈਗਾ, ਬਿਨਾਂ ਮਤਲਬ ਤਾਂ ਨਹੀਂ ਮੈਂ ਸੌਰੀਆਂ ਮੰਗੀਆਂ ਹੈਗੀਆਂ। ਜਿਹੜਾ ਹੁਣ ਇੰਨਾ ਕੁਛ ਹੈ ਇਹਦੇ ਘਰੇ, ਉਹ ਐਵੇਂ ਕਿਵੇਂ ਛੱਡ ਜਾ ਮੈਂ? ਬਥੇਰਾ ਕੁਛ ਹੈ ਜੇ ਵਾਧੂ ਹੈਗਾ, ਇਹਨੂੰ ਚੋਪੜ ਕੇ ਜਾਊਂ ਮੈਂ ਮਸਾਂ। ਇੱਕ ਗੱਲ ਹੋਰ ਹੈ, ਲੈ ਬੁੜੀ ਚਲਾਕ ਵਾਲੀ ਹੈਗੀ। ਮੈਂ ਕਿਹਾ ਵੀ ਤੂੰ ਕੁਰਸੀ ਤੇ ਬਹਿ ਜਾ, ਮੈਨੂੰ ਕਹਿੰਦੀ ਨਾ ਨਾ ਪੁੱਤ ਤੂੰ ਕੁਰਸੀ ਤੇ ਬਹਿ ਜਾ, ਮੈਂ ਤਾਂ ਮੰਜੇ ਤੇ ਬਹਿ ਜਾਊਂਗੀ। ਲੈ ਟਲਕੀ ਵਾਗੀ ਉਧਰ। ਇਹਨੂੰ ਕਦੇ ਡਰ ਹੋਊਗਾ ਵੀ ਉਹ ਚੀਜ਼ ਦਾ ਜਿਹੜਾ ਪਹਿਲਾਂ ਮੈਂ ਇਹਨੂੰ ਕੁਰਸੀ ਨਾਲ ਬੰਨ੍ਹ ਕੇ ਗਈ ਸੀ, ਉਹ ਗੱਲਾਂ ਇਹਦੇ ਯਾਦ ਦੀਆਂ, ਤਾਂ ਕਰਕੇ ਡਰ ਗਈ। ਚੱਲ ਕੋਈ ਨਾ, ਆਪਣੇ ਤਾਂ ਆਪਦਾ ਕਾਂਡੇ ਕਰਨਾ ਹੈ। ਬਸ ਆ ਜਾਂਦੀ ਮਿੱਠੀ ਭੋਲੀ ਹੋ ਕੇ, ਮੈਂ ਤਾਂ ਕਰਨੀ ਕਰਨਾ ਹੈ ਜੋ ਕਰਨਾ ਹੀ ਆਂਗੀ। ਮੈਂ ਤਾਂ ਇੰਨਾ ਟਾਈਮ ਲਾਤਾ।
ਪੁੱਤ, ਮੈਂ ਸੋਚੀ ਗਈ ਵੀ ਮੈਂ ਠੰਡਾ ਤਾਂ ਤੇ ਮੌਸਮ ਇੱਥੇ ਉਹ ਨਹੀਂ ਹੁੰਦਾ ਹੈਗਾ, ਮੈਂ ਕਿਹਾ ਚੱਲ ਗਰਮ ਜਿਹਾ ਪਾਣੀ ਲੈ ਜਾਂਦੀ ਆ।
ਹਾਂ, ਮੌਸਮ ਚ ਚੇਂਜ ਹੋਈ ਜਾਂਦਾ ਮਸਾ ਤੇ ਗਲੇ ਜਿਹੇ ਖਰਾਬ ਹੋਈ ਜਾਂਦੇ ਨੇ ਹਰੇਕ ਦੇ।
ਲੈ ਪੁੱਤ, ਹੁਣ ਆਏਂ ਮੈਨੂੰ ਐ ਦੱਸ, ਹੁਣ ਦੱਸ ਕੀ ਗੱਲ ਕਹਿੰਦੀ ਹੁਣ?
ਮੈਂ ਤਾਂ ਮਾਤਾ ਇਹੀ ਆਪਦੀ ਗਲਤੀ ਦਾ ਪਛਤਾਵਾ ਹੈ ਮੈਨੂੰ, ਮੈਂ ਤਾਂ ਤੇਤੋਂ ਮਾਫੀ ਮੰਗਣ ਆਈ ਹਾਂ। ਮੈਂ ਤਾਂ ਹੱਥ ਜੋੜ ਕੇ ਹੀ ਕਹਿੰਦੀ ਵੀ ਤੂੰ ਮੈਨੂੰ ਮਾਫ ਕਰ ਦੇ ਜੋ ਮੈਂ ਤੇਰਾ ਸਮਾਨ ਲੈ ਕੇ ਗਈ। ਦੇਖ ਉਹ ਚੱਲ ਲਾ ਲੈ ਵੀ ਸਾਡਾ ਕੰਮ ਇਹੀ ਹੈਗਾ ਵੀ ਮੈਂ ਮੇਰੀ ਮਾਂ ਨੂੰ ਜਦੋਂ ਤੇਰਾ ਸਮਾਨ ਲੈ ਕੇ ਗਈ, ਮੇਰੀ ਮਾਂ ਨੇ ਮੈਨੂੰ ਕੁੱਟਿਆ ਮਾਰਾ ਬਹੁਤ ਜ਼ਿਆਦੇ ਉਹ ਕਰਿਆ। ਦੋ ਦਿਨ ਤਾਂ ਮੈਨੂੰ ਘਰੇ ਵੀ ਨਹੀਂ ਵਾੜਿਆ ਉਹਨੇ, ਮੈਂ ਆਪਦੇ ਤਾਏ ਕੇ ਘਰੇ ਸੌਂਦੀ ਰਹੀ ਹਾਂ। ਪਰ ਉਹਨੇ ਐਂ ਵੀ ਕਹਿਤਾ ਸੀਗਾ ਵੀ ਤੂੰ ਜਦੋਂ ਤੈਨੂੰ ਇੰਨਾ ਖਵਾਇਆ ਪਿਆਇਆ ਵੀ ਤੂੰ ਐਵੇਂ ਨਹੀਂ ਕਰਨਾ ਤੀ, ਇਕੱਲੀ ਬੁੜੀ ਨੂੰ ਦੇਖ ਕੇ ਨਹੀਂ ਤੈਂ ਉਹ ਕਰਨਾ ਸੀਗਾ ਵੀ ਜਦੋਂ ਤੇਰਾ ਇੰਨਾ ਕਰਿਆ ਉਹਨੇ।
ਚੱਲ ਪੁੱਤ, ਜੇ ਤੂੰ ਕੁੱਟੀ ਮਾਰੀ ਫਿਰ ਤੂੰ ਮੇਰਾ ਮਾ- ਸਮਾਨ ਵਾਪਸ ਕਰ ਜਾਂਦੀ।
ਮਾਤਾ ਮੈਂ ਤੈਨੂੰ ਦੱਸ ਰਹੀ ਹਾਂ, ਪਹਿਲੇ ਮੇਰੀ ਗੱਲ ਤਾਂ ਸੁਣ ਲੈ। ਮੈਂ ਸੋ ਆ ਤਾਂ ਦੂਜੇ ਦਿਨ ਹੀ ਜਾਂਦੀ ਤੇਰਾ ਸਮਾਨ ਮੋੜਦਾ, ਪਰ ਉਹ ਮੇਰੀ ਤਾਏ ਦੀ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, ਉਹਦੇ ਮਾਂ-ਬਾਪ ਨਹੀਂ ਹੈਗੇ।
ਅੱਛਾ।
ਤੇ ਫਿਰ ਜਿਹੜਾ ਪੈਸਾ ਟਕਾ ਸੀਗਾ ਤੁਹਾਡਾ ਤੇ ਉਹ ਤਾਂ ਅਸੀਂ ਉਹਦੇ ਵਿਆਹ ਤੇ ਲਾਤਾ, ਜਿਹੜਾ ਤੇਰਾ ਘਿਓ ਤੀ ਪਈ ਉਹ ਅਸੀਂ ਨਹੀਂ ਖਾ ਲਿਆ।
ਐ ਤੇ ਪੁੱਤ ਦੇਖ, ਮੈਂ ਆਪਦੀ ਕੁੜੀ ਖਾਤਰ ਕਰਿਆ ਤੀ ਹੈਂ। ਚੱਲ ਮੈਂ ਤਾਂ ਤੈਨੂੰ ਕੀ ਉਹ ਕਰਾਂ, ਹਾਂ ਮਾਫ ਦੇ ਲਾਇਕ ਤਾਂ ਤੂੰ ਹੈ ਨਹੀਂ।
ਦੇਖ ਮਾਤਾ, ਮੈਂ ਤੈਨੂੰ ਐ ਨਹੀਂ ਕਹਿੰਦੀ, ਮਾਫੀ ਤਾਂ ਚੱਲ ਮੈਂ ਮੰਨਦੀ ਆ ਵੀ ਮੈਂ ਹੈ ਹੀ ਨਹੀਂ ਲਾਇਕ। ਜੇ ਮਾਤਾ ਮੈਨੂੰ ਆਪਦਾ ਪਛਤਾਵਾ ਨਾ ਹੁੰਦਾ, ਮੈਂ ਤੇਰੇ ਕੋਲੇ ਆਉਂਦੀ ਨਾ।
ਚੱਲ ਐ ਪੁੱਤ, ਚੱਲ ਮੈਂ ਤਾਂ ਤੈਨੂੰ ਕਹਿੰਦੀ ਆ ਵੀ ਚੱਲ ਤਾਂ ਵਿਆਹ ਤੇ ਪੈਸਾ ਟਕਾ ਲਾਤਾ, ਕਿਉਂ ਤੁਸੀਂ ਨੇ ਖਾ ਲਿਆ, ਚੱਲ ਕਰਿਆ ਤਾਂ ਮੈਂ ਆਪਦੀ ਕੁੜੀ ਖਾਤਰ ਸੀ।
ਹੂੰ।
ਚੱਲ ਭਾਈ ਉਹ ਉਹਦੇ ਰਲੇ ਦੀ ਤੁਹਾਡੇ ਰਲੇ ਸੀ ਤਾਂ ਤੁਸੀਂ ਨੇ ਖਾ ਲਿਆ।
ਮੈਂ ਤਾਂ ਮਾਤਾ ਕੀ ਆ, ਮਾਤਾ ਆ ਤਾਂ ਉਦੋਂ ਜਾਣ ਦਾ ਤਾਂ ਮੇਰੀ ਮਾਂ ਨੇ ਕਿਹਾ ਸੀ ਵੀ ਮੈਂ ਵੀ ਤੇਰੇ ਨਾਲ ਵਗ ਜਾਣੀ ਪੁੱਤ, ਆਪਾਂ ਸਮਾਨ ਮੋੜ ਆਉਂਦੇ ਆ। ਫਿਰ ਜਦੋਂ ਹੁਣ ਅਸੀਂ ਸਾਰੇ ਕਿਤੇ ਫਿਰ ਤੁਰ ਕੇ ਗਿਆ ਵੀ ਉਹ ਕੁੜੀ ਨੂੰ ਸਮਾਨ ਦੇਣ ਵਾਸਤੇ ਕੋਈ ਨਹੀਂ ਸੀ, ਉਹਦੇ ਮਾਂ-ਬਾਪ ਵੀ ਮਰੇ ਹੋਏ ਨੇ। ਪਰ ਜਿਹੜਾ ਪੈਸਾ ਟਕਾ ਸੀਗਾ ਸਾਡੇ ਕੋਲੇ ਉਹੀ ਜਿਹੜਾ ਲੈ ਕੇ ਗਈ ਸੀ, ਕੁਛ ਅਸੀਂ ਆਪਦੇ ਕੋਲੋਂ ਪਾ ਕੇ ਉਹ ਕੁੜੀ ਦਾ ਵਿਆਹ ਕਰਤਾ, ਉਹ ਤੇ ਲੱਗ ਗਿਆ ਕੱਪੜੇ ਲੀੜੇ ਤੇ ਵਿਆਹ ਸ਼ਾਦੀ ਤੇ ਲੱਗ ਗਿਆ।
ਹੁਣ ਚੱਲ ਮੇਰਾ ਵੀ ਪੁੰਨ ਹੋਇਆ, ਚੱਲ ਕਿਉਂ ਤੁਸੀਂ ਨੇ ਖਾ ਲਿਆ ਪੈਸਾ ਟਕਾ ਭਾਈ ਉਹ ਤਾਂ ਜਵਾਖੜੀ ਤੇ, ਚੱਲ ਮੇਰਾ ਵੀ ਪੁੰਨ ਹੋਇਆ।
ਚਲ ਮੈਂ ਤਾਂ ਇਹੀ ਕਹਿੰਦੀ ਆ ਕਿ ਚੱਲ ਵੀ ਹੋ ਗਿਆ ਹਵਾ ਗਿਆ, ਮੈਨੂੰ ਤਾਂ ਮਾਫ ਕਰ ਦੇ। ਦੇਖ ਮੈਂ ਤਾਂ ਤੇਤੋਂ ਐਡੀ ਦੂਰੋਂ ਚੱਲ ਕੇ ਨਾ ਮੈਂ ਹੋਰ ਕਿਤੇ ਨਹੀਂ ਗਈ ਕਿਤੇ ਵੀ ਕਿਸੇ ਦੇ ਘਰੇ, ਮੈਂ ਸਿਰਫ ਤੇਥੋਂ ਮਾਫੀ ਮੰਗਣੀ ਆਈ ਹਾਂ ਐਡੀ ਦੂਰੋਂ।
ਚੱਲ ਮਾਫ ਤਾਂ ਮੈਂ ਤੈਨੂੰ ਕਰ ਦੂੰਗੀ, ਫਿਰ ਮੇਰੇ ਨਾਲ ਇੱਕ ਕੱਪੀ ਚਾਹ ਦੀ ਪੀ ਕੇ ਜਾਣਾ ਤੈਂ।
ਹਾਂ ਮਾਤਾ ਜੀ। ਚਲ ਮੈਂ ਤਾਂ ਊਂ ਤਾਂ ਮੈਂ ਪੀਂਦੀ ਨਹੀਂ, ਜੇ ਤੁਸੀਂ ਇੰਨੇ ਹੀ ਕਹਿੰਦੇ ਹੋਗੇ ਤਾਂ ਫਿਰ ਮੈਂ ਪੀ ਲੈਣੀ ਆ। ਚਲ ਚਲ ਠੀਕ ਆ ਮਾਤਾ ਜੀ।
ਚੱਲ ਫਿਰ ਮੈਂ ਤੈਨੂੰ ਚਾਹ ਕਰਕੇ ਲਿਆਉਂਦੀ ਆ।
ਮਾਤਾ ਤਾਂ ਜਮੀ ਮੇਰੀ ਗੱਲਾਂ 'ਚ ਹੀ ਆ ਗਈ ਲੈ। ਜਿਹੜੀਆਂ ਗੱਲਾਂ ਮੈਂ ਇਹਨੂੰ ਕਹੀਆਂ ਨੇ ਉਹ ਸੱਚੇ ਮੰਨ ਲਈਆਂ ਇਹਨੇ। ਇਹਨੂੰ ਐ ਨਹੀਂ ਆਂਦਾ ਵੀ ਐਡੀ ਦੂਰੋਂ ਚੱਲ ਕੇ ਆਈ ਹੈ, ਕੋਈ ਐਵੇਂ ਤਾਂ ਨਹੀਂ ਆਈ ਹੈਗੀ। ਮੈਂ ਘਰੇ ਪੂਰੀ ਸਫਾਈ ਮਾਰ ਮਾਰ ਕੇ ਜਾਊਂਗੀ ਇਹਦੇ ਹੱਥ 'ਚ, ਜਿਹੜਾ ਮੁੜ ਕੇ ਮੈਨੂੰ ਇਹ ਘਰੇ ਆਣਾ ਨਾ ਪਵੇ। ਇਹਨੂੰ ਮਾਤਾ ਨਾਲ ਕੱਪੀ ਚਾਹ ਦੀ ਕਰਕੇ ਲਿਆਂਦੀ ਆ, ਕਹਿੰਦੀ ਮੈਂ ਤੈਨੂੰ ਮਾਫ ਫੇਰ ਕਰੂੰਗੀ, ਕਹਿੰਦੀ ਚੱਲ ਜੇ ਤੂੰ ਕ- ਚਾਹ ਦਾ ਕੱਪ ਪੀਵੇਂਗੀ ਮੇਰੇ ਨਾਲ। ਲੈ ਆਪਾਂ ਨੂੰ ਕੀ ਜਾਂਦਾ ਹੈਗਾ, ਨਾਲੇ ਥੱਕੇ ਹਾਰੇ ਪਏ ਆਂਗੇ ਥੋੜੇ ਮੋਟੇ, ਐਡੀ ਦੂਰ ਚੱਲ ਕੇ ਆਏ ਆ, ਪੀ ਲਾਂਗੇ ਚਾਹ ਦੀ ਕੱਪੀ ਨਾਲ ਕੀ ਹੁੰਦਾ ਹੈਗਾ। ਚੱਲ ਕਰ ਲੈ ਕਰ ਲੈ ਮਾਤਾ, ਥੋੜਾ ਚਿਰ ਹੀ ਹੈ ਤੇਰੇ ਕੋਲੇ, ਸਫਾਈ ਮਾਰ ਕੇ ਜਾਣਾ ਮੈਂ, ਥੋੜਾ ਚਿਰ ਹੀ ਹੈ ਹੁਣ।
ਤਾਂ ਪਹਿਲੇ ਹੀ ਮੈਂ ਤੇਰੀਆਂ ਗੱਲਾਂ ਚ ਆ ਗਈ, ਹੁਣ ਮੈਂ ਤੇਰੀਆਂ ਗੱਲਾਂ ਚ ਆਉਂਦੀ। ਹੁਣ ਦੱਸਦੀ ਹਾਂ ਤੈਨੂੰ ਮੈਂ ਵੀ ਮਹਿੰਦਰੋ ਕੀ ਚੀਜ਼ ਹੈ।
ਮਾਤਾ ਇੰਨੀ ਕਾਹਤੋਂ ਖੇਚਲਾ ਕਰਨੀ ਸੀਗੀ?
ਕੋਈ ਪੁੱਤ ਚਾਹ ਦਾ ਟਾਈਮ ਹੋ ਰਿਹਾ, ਦੇਖੇ ਇੱਕ ਵੱਜ ਰਿਹਾ ਹੁਣ।
ਹੋਰ ਇੰਨੀ ਕਾਹਨੂੰ ਖੇਚਲਾ ਕਰਨੀ ਤੀ।
ਚੱਲ ਖੇਚਲਾ ਕਾਹਦੀ ਹਫਤਾ।
ਹੁਣ ਇਹ ਮੈਂ ਤਾਂ ਸਕੀਮ ਲਾਣੀ ਸੀਗੀ, ਇਹ ਬੈਠੀ ਬੇਬੇ ਮੰਜੇ ਤੇ ਹੈਗੀ, ਇਹਨੂੰ ਕੁਰਸੀ ਤੇ ਕਿਵੇਂ ਬਿਠਾਵਾਂ, ਮੈਂ ਬੰਨਣਾ ਵੀ ਹੈ ਇਹਨੂੰ। ਹੋਰ ਕੀ ਕਰਾਂ, ਸਕੀਮ ਲਾਣੀ ਪਊਗੀ ਕੋਈ।
ਕੁੜੇ ਪੁੱਤ ਕੱਲੀ ਚ ਗੱਲਾਂ ਲੱਗ ਰਹੀਆਂ ਕਰਨਾ।
ਨਾ ਮਾਤਾ, ਇਕੱਲੀ ਜੀ ਕਾਹਨੂੰ ਗੱਲਾਂ ਮਾਰਦੀ ਆ, ਮੇਰੀ ਅੱਖ 'ਚ ਪਤਾ ਨਹੀਂ ਕੀ ਪੈ ਗਿਆ, ਰੜਕੀ ਜੇ ਜਾਂਦਾ, ਮੈਂ ਤਾਂ ਉਹ ਪੂੰਝ ਰਹੀ ਸੀਗੀ, ਉਹ ਰੜਕੀ ਜੇ ਜਾਂਦੀ ਆ ਅੱਖ।
ਮੈਂ ਕਹਿੰਦੀ ਪੁੱਤ ਮੈਂ ਕਿਹਾ ਚਾਹ ਪੀ ਲੈ, ਠੰਡੀ ਹੋ ਜੂਗੀ।
ਹਾਂ ਮੈਂ ਤਾਂ ਪੀਂਦੀ ਆਂਗੀ ਚਾਹ ਤਾਂ ਕੋਈ ਨੀ।
ਵਧੀਆ ਬਣ ਗਈ ਚਾਹ?
ਹਾਂ, ਚਾਹ ਬਹੁਤ ਘੈਂਟ ਬਣਾਈ ਹੈ ਮਾਤਾ ਤੈਂ। ਮੈਂ ਤਾਂ ਸਿਰ ਭਾਰੀ ਭਾਰੀ ਜਿਹਾ ਪਤਾ ਨਹੀਂ ਕਾਹਤੋਂ ਹੋਈ ਜਾਂਦਾ ਹੈਗਾ।
ਆ ਤੋਰਾ ਫੇਰਾ ਕਰਕੇ ਹੋ ਜਾ ਪੁੱਤ, ਮੌਸਮ ਖਰਾਬ ਹੀ ਹੋ ਜਾਂਦਾ ਅੱਜ ਕੱਲ੍ਹ।
ਪਤਾ ਨਹੀਂ ਮੈਂ ਤਾਂ ਬਾਹਲੀ ਭਾਰੀ ਭਾਰੀ ਜਿਹਾ ਸਿਰ ਹੋਈ ਜਾਂਦਾ ਮੇਰਾ।
ਇਹ ਤਾਂ ਹੋ ਗਈ ਬੇਹੋਸ਼, ਹੁਣ ਮੈਂ ਇਹਨੂੰ ਬੰਨ ਦਿੰਨੀ ਆ ਤੇ ਮੁੰਡੇ ਨੂੰ ਕਰ ਦਿੰਨੀ ਮੈਂ ਫੋਨ।
ਮੰਮੀ, ਕਿੱਥੇ ਚੋਰਨੀ?
ਉਹ ਚ ਆ ਜਾਵਾਂ, ਦਿਖਾਵਾਂ ਤੈਨੂੰ।
ਚੱਲ ਮੈਂ ਚੱਲ।
ਆ ਪੁੱਤ ਸਾਮੀ।
ਅੱਛਾ, ਇਹ ਤੀ ਹੋ।
ਹਾਂ, ਜਿਹੜਾ ਆਪਣਾ ਘਰ ਆ, ਸਾਰੀ ਲੁੱਟ ਕੇ ਲੈ ਗਈ ਸੀ ਪੈਸਾ ਟਕਾ।
ਹਾਂ।
ਇਹ ਅੱਜ ਫੇਰ ਆ ਗਈ ਮਾਫੀ ਮੰਗਣ।
ਅੱਛਾ, ਮੇਰੇ ਗਏ ਤੋਂ ਬਾਅਦ?
ਤੇਰੇ ਗਏ ਬਾਅਦ ਤਾਂ ਬਾਰੇ ਟੱਪੇ ਹੋਵੇਗਾ, ਉਹਦੀ ਆ ਗਈ।
ਹਾਂ।
ਮੈਨੂੰ ਮਾਫੀ ਕਰ ਦੇ, ਮੈਨੂੰ ਐਂ ਕਰ ਦੇ, ਮੈਂ ਤਾਂ ਗਲਤੀ ਹੋ ਗਈ, ਐਂ ਹੋ ਗਿਆ।
ਅੱਛਾ।
ਅੱਜ ਵੀ ਮੈਨੂੰ ਬੁਲਾਈ ਭੁਲਾਵੇ।
ਅੱਛਾ, ਪਹਿਲਾਂ ਮੰਗੂ?
ਵੀ ਹਾਂ, ਪਹਿਲਾਂ ਮੰਗੂ ਵੀ ਜਿਹੜਾ ਕੁਛ ਹੈਗਾ ਉਹ ਵੀ ਮੈਂ ਦੁਬਾਰੇ ਲੈ ਜੂ ਲੁੱਟ ਕੇ।
ਆਹੋ, ਤੈਨੂੰ ਭੁਲਾਉਂਦੀ ਸੀ।
ਭੁਲਾਉਂਦੀ ਸੀ। ਮਿੱਠੀ
ਹਾਂ, ਵੀ ਹੁਣ ਫਿਰ ਇਹਨੂੰ ਭੁਲੋ ਕੇ ਲੁੱਟ ਕੇ ਲੈ ਜੂੰਗੀ।
ਮਿੱਠੀ ਹੋ ਗਈ ਮਹਾ।
ਨਾ ਮੈਨੂੰ ਐ ਦੱਸ, ਇਹ ਐ ਕਿਵੇਂ ਜੇ ਪਈ ਐ?
ਮੈਂ ਤਾਂ ਬੇਹੋਸ਼ ਵਾਲੀ ਦਵਾਈ ਪਾਤੀ ਇਹਨੂੰ।
ਅੱਛਾ।
ਉਹ ਫਿਰ ਇਹ ਬੇਹੋਸ਼ ਹੋ ਗਈ, ਫਿਰ ਮੈਂ ਇਹ ਬੰਨ੍ਹਦੀ ਬੰਨ ਕੇ ਫਿਰ ਮੈਂ ਤੈਨੂੰ ਫੋਨ ਕਰਤਾ।
ਚੱਲ ਹੁਣ ਐ ਕਰ ਮੰਮੀ, ਤੂੰ ਗਲਾਸ ਲਿਆ ਪਾਣੀ ਦਾ, ਪਹਿਲਾਂ ਇਹਨੂੰ ਹੋਸ਼ ਚ ਲਈਏ, ਫਿਰ ਇਹ ਦੱਸੂਗੀ ਕੁਛ।
ਹਾਂ, ਮੈਂ ਲਿਆਉਣੀ ਆ।
ਹੋਰ ਲਿਆ ਲਿਆ। ਜ਼ਿਆਦੇ ਤਾਂ ਨਹੀਂ ਬੇਬੇ ਉਹ ਕਰਤਾ ਮੈਂ ਕਦੇ ਜ਼ਿਆਦੇ ਪਾਤੀਆਂ ਹੋਣ?
ਹਾਂ, ਬਹੁਤ ਚਿਰ ਦੀ ਪਾਈ ਹੋਈਆਂ ਨਾ।
ਆ ਗਈ ਆ ਗਈ ਹੋ ਚਾਪ ਧਰ ਪਾਣੀ।
ਬੇਬੇ ਤੂੰ?
ਹਾਂ ਮੈਂ।
ਪਰ ਮੈਨੂੰ ਬੰਨ ਕਾਹਤੋਂ ਰੱਖਿਆ ਤੁਸੀਂ ਨੇ?
ਬੰਨ ਕੇ ਤੂੰ ਮੇਰੇ ਘਰ ਫੇਰ ਲੁੱਟਣ ਆ ਗਈ, ਪਹਿਲਾਂ ਲੁੱਟ ਕੇ ਲੈ ਗਈ ਸਾਰਾ।
ਆਹ ਕੌਣ ਹੈ?
ਦੇਖੋ
ਮੈਂ ਮਾਤਾ ਦਾ ਮੁੰਡਾ ਹੈ।
ਅੱਛਾ ਬਾਈ ਤੂੰ।
ਉਧਰ ਖੜ ਬੇਬੇ, ਘੇਰ ਲੈ ਇਹਨੂੰ, ਐ ਨਹੀਂ ਪਤਾ ਉਹ ਹੋ ਜੇ ਇਹ।
ਬਾਈ ਬੰਨ ਕਾਹਤੋਂ ਰੱਖਿਆ ਮੈਨੂੰ?
ਬੰਨਾਂਗੇ ਨਹੀਂ, ਤੂੰ ਘਰ ਦੀ ਚੋਰੀ ਕਰਨ ਆਈ ਤੇ ਹੁਣ ਫੇਰ।
ਮੈਂ ਚੋਰੀ ਨਹੀਂ ਕਰਨ ਆਈ, ਬੇਬੇ ਤੋਂ ਮਾਫੀ ਮੰਗਣ ਆਈ ਸੀ ਬਾਈ, ਮੈਂ ਮਾਫੀ ਵੀ ਮੰਗ ਲਈ ਸੀ ਬੇਬੇ ਤੋਂ।
ਮਾਫੀ ਕੀ ਮੰਗੀ ਸੀ? ਮੈਨੂੰ ਤਾਂ ਪਹਿਲੇ ਚੱਕਰਾਂ ਚ ਪਾਏਂਗੀ।
ਹਾਂ।
ਐ ਹੋ ਜੀ ਫਲਾਣਾ ਬੇਬੇ ਬਹੁਤ ਚੰਗੀ ਐ ਤੂੰ ਫਲਾਣਾ ਝਿਮਕਾ, ਮੈਂ ਤਾਂ ਬਹੁਤ ਕੁਛ ਕਰੀ ਗਈ ਆ, ਹੁਣ ਫਿਰ ਇਹ ਲੁੱਟਣ ਆਈ ਜੀ ਆਪਾਂ ਨੂੰ।
ਬਾਈ ਮੈਂ ਕੁਛ ਨਹੀਂ, ਮੈਂ ਐਡੀ ਦੂਰੋਂ ਐਡੀ ਦੂਰੋਂ ਮੈਂ ਬੇਬੇ ਤੋਂ ਬੇਬੇ ਤੋਂ ਮੈਂ ਸੌਰੀ ਮੰਗਣ ਆਈ ਸੀ ਵੀ ਜੋ ਮੈਥੋਂ ਹੋ ਗਿਆ ਮੈਨੂੰ ਮਾਫ ਕਰ ਦੇ। ਮੈਂ ਐਡੀ ਦੂਰੋਂ ਬਾਈ ਮੈਂ ਮਾਫੀ ਮੰਗਣ ਆਈ ਸੀ ਇਹ ਤੋਂ।
ਦੇਖ ਲੈ
ਮੈਨੂੰ ਲੱਗਦਾ ਤੂੰ ਜਾਣ ਕੇ ਕਰਦੀ ਐ। ਮਾਤਾ ਕਹਿੰਦੀ ਮੈਨੂੰ ਪਹਿਲਾਂ ਵੀ ਗੱਲਾਂ ਚ ਆਈਂ ਲਾਇਆ, ਕਹਿੰਦੀ ਹੁਣ ਫੇਰ ਮੈਨੂੰ ਐਂ ਗੱਲਾਂ ਚਲਾਉਂਦੀ ਤੀ ਇਹ।
ਉਹ ਉਦੋਂ ਬਾਈ ਮੈਂ ਗਲਤੀ ਕਰੀ ਸੀ, ਮੈਂ ਮੰਨਦੀ ਹਾਂ ਆਪਦੀ ਗਲਤੀ, ਪਰ ਮੈਂ ਹੁਣ ਤਾਂ ਗਲਤੀ ਕਰਨ ਆਈ, ਮੈਂ ਤਾਂ ਮਾਫੀ ਮੰਗਣ ਆਈ ਸੀ। ਬੇਬੇ ਕਹਿੰਦੀ
ਤੂੰ ਸਹੀ ਸਹੀ ਦੱਸ ਦੇ, ਮੈਂ ਤੈਨੂੰ ਪਹਿਲਾਂ ਦੱਸਤਾ।
ਬੇਬੇ ਕਹਿੰਦੀ ਮੈਂ ਤੈਨੂੰ ਚਾਹ ਕਰਕੇ ਲਿਆਉਣੀ ਆ, ਉਹ ਤਾਂ ਜਾਂਦੀ ਹੀ ਸੀਗੀ।
ਅਸੀਂ ਥਾਣੇ 'ਚ ਰਿਪੋਰਟ ਲਿਖਾ ਕੇ ਫਿਰ ਤੈਨੂੰ ਪੁਲਿਸ ਨੂੰ ਚੁਕਾਵਾਂਗੇ ਅਸੀਂ।
ਪੁੱਤ ਤੂੰ ਪੁਲਿਸ ਨੂੰ ਚੁਕਾ ਇਹਨੂੰ, ਪੂਣੀਏ ਲੋਟ ਆਉਂਦੀ ਹੈਗੀ।
ਆ ਦੇਖ ਮੇਰੀ ਗੱਲ ਸੁਣ ਬਾਈ, ਪੁਲਿਸ ਪੁਲਿਸ ਨੂੰ ਨਾ ਫੋਨ ਕਰੋ ਬਈ, ਮੈਂ ਜੋ ਤੁਸੀਂ ਕਹੋਗੇ ਉਹ ਕਰ ਲਓ, ਪਰ ਪੁਲਿਸ ਨਾ ਬੁਲਾਓ। ਮੈਂ
ਸਾਨੂੰ ਐ ਦੱਸ, ਜਿਹੜਾ ਹੁਣ ਗੱਪ ਸ਼ੜੱਪ ਮਾਤਾ ਨੂੰ ਮਾਰਿਆ ਤੈਂ, ਉਹ ਦੱਸ ਉਹ ਸਹੀ ਹੈ ਕਿ ਗਲਤ ਹੈ?
ਦੇਖ ਬਈ ਮੈਂ ਆਈ ਤਾਂ ਦੂਜੇ ਰਾਹ ਦੇ ਨਾਲ ਸੀ।
ਚੋਰੀ ਕਰਨਾ।
ਹਾਂ।
ਆ ਦੇਖ ਲੈ ਬੇਬੇ।
ਹੋਰ ਮੈਂ ਤੈਨੂੰ ਕਿਹਾ ਤਾਂ ਹੈਗੀ ਸੀ, ਹੁਣ ਕਾਹਨੂੰ ਮਾਫੀ ਕਮ ਮੰਗਣ ਨਹੀਂ ਆਈ ਹੈਗੀ, ਮੈਂ ਜਾਣਦੀ ਤੇਰੇ ਲੱਛਣਾਂ ਨੂੰ।
ਪਰ ਫਿਰ ਬਈ ਮੈਂ ਕਰਨ ਜ਼ਰੂਰ ਆਈ ਸੀ, ਮੈਂ ਥੋੜੀ ਜਿਹੀ ਔਖੀ ਪੈਸਿਆਂ ਤੋਂ ਹੋ ਰਹੀ ਸੀ, ਮੈਂ ਕਿਹਾ ਵੀ ਇੱਕ ਛਾਪਾ ਹੋਰ ਮਾਰ ਲੈਣੀ ਆ ਜਾ ਕੇ।
ਦੇਖ ਲੈ
ਘਰੇ ਮਾਤਾ ਕੱਲੀ ਸੀਗੀ, ਵੈਸੇ ਮੈਨੂੰ ਐ ਹੋ ਗਿਆ ਵੀ ਮਿੱਠਤ ਨਾਲ ਮੈਂ ਕਰਾ ਲਾਂ ਜੋ ਵੀ ਹੋ ਸਕਦਾ ਤਾਂ।
ਦੇਖ ਲੈ, ਦੁਬਾਰੇ ਚੋਰੀ ਕਰਨਾ ਤੇ ਗੱਲ ਸਹੀ ਤੀ ਬੇਬੇ, ਤੇ ਨਾ ਬੰਨਦੀ ਇਹਦੀ ਗੱਲਾਂ ਚ ਆ ਜਾਂਦੀ, ਹੁਣ ਫੇਰ ਲਾਂਚ ਕੇ ਜਾਂਦੀ।
ਮੈਂ ਮੈਂ ਤਾਂ ਪੁੱਤ ਇਹ ਮੈਥੋਂ ਕਿੱਥੇ ਕਾਬੂ ਨੂੰ, ਮੈਂ ਤਾਂ ਰਾਏ ਨਾ ਦੇਵੇ। ਮੈਂ ਤਾਂ ਫਿਰ ਸਕੀਮ ਸੋਚੀ, ਮੈਂ ਕਿਹਾ ਇਹਨੂੰ ਬੇਹੋਸ਼ ਕਰਕੇ ਇਹਨੂੰ ਬੰਨ, ਫੇਰ ਮੁੰਡੇ ਨੂੰ ਫੋਨ ਕਰੀ
ਹਾਂ ਹਾਂ,
ਮੈਨੂੰ ਖੋਲ ਤਾਂ ਦਿਓ ਬਈ।
ਬਈ।
ਮੈਨੂੰ ਐਂ ਦੱਸ ਕਿ ਕਿਉਂ ਕਿੱਥੇ ਐ, ਫੇਰ ਖੋਲਾਂਗੇ, ਤੇ ਪੈਸੇ ਕਿੱਥੇ ਨੇ, ਉਹ ਸਾਰਾ ਕੁਝ ਦੱਸ।
ਉਹ ਤਾਂ ਵਰਤੇ ਗਏ ਬਈ।
ਸਾ ਸਾਰਾ ਸਮਾਨ ਦੇ ਕੇ ਫੇਰ ਪਿੰਡ ਛੋੜੂ ਤੇਰਾ।
ਲੈ ਤਾਂ ਕਹਿੰਦੀ ਵਰਤੇ ਗਏ। ਲੈ
ਬੱਚੇ ਕਹੇ ਸਾਨੂੰ ਨਹੀਂ ਪਤਾ ਹੈਗਾ, ਗ- ਲੈ ਗਈ ਤਾਂ ਤੂੰ ਚੋਰੀ ਕਰਕੇ ਹੈ।
ਉਹ ਕੁੜੀ ਕੁੜੀ ਦਾ ਵਿਆਹ ਤੀ ਆਂਟੀ, ਉਹ ਤੇ ਲਾ ਦੇ ਮੈਂ ਤਾਂ।
ਲੈ
ਕੋਈ ਨਹੀਂ ਲਾਈ ਕੋਈ ਹੈਗਾ ਕੁੜੀ ਦੇ ਵਿਆਹ ਤੇ ਕਾਹਤੇ ਤੈਨੂੰ ਝੂਠ ਮਾਰਦੀ ਹੈ?
ਕਾਹਨੂੰ ਬੇਬੇ, ਮੈਨੂੰ ਪੁਲਿਸ ਨੂੰ ਫੋਨ ਲਾਉਂਦੇ ਫੇਰ ਬੋ- ਬੋਲੂ ਇਹ।
ਨਾ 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 ਬਈ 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 ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਨੂੰ ਮਾਫ ਕਰ ਦੇ।
ਫੋਨ ਕਰ, ਫੋਨ ਕਰ।
ਮੇਰੀ ਗੱਲ ਸੁਣ, ਜਿਹੜਾ ਤੁਹਾਡਾ ਘਿਓ ਹੈਗਾ ਉਹ ਤਾਂ ਤੇਰਾ ਨੇ ਖਾ ਲਿਆ ਮਾਤਾ।
ਅੱਛਾ,
ਸੱਚ ਬੋਲਦੀ ਐ?
ਹਾਂ, ਸੱਚ ਬੋਲਦੀ ਹਾਂ,
ਹਾਂ
ਝੂਠ ਤਾਂ ਨੀ ਮਾਰਦੀ?
ਮਹਾਰਾਜ ਦੀ ਸਹੁੰ ਲੱਗੇ, ਮੈਂ ਝੂਠ ਨਹੀਂ ਬੋਲਦੀ ਹੈਗੀ।
ਹਾਂ
ਤੇ ਕਿਆ ਕਰਦੇ ਨੇ, ਉਹ ਘਿਓ ਤਾਂ ਤੁਹਾਡਾ ਖਾਇਆ ਗਿਆ,
ਹਾਂ
ਅੱਛਾ
ਸਾਡਾ ਪਰਿਵਾਰ ਬਾਹਲਾ ਵੱਡਾ ਸੀਗਾ ਤਾਂ ਕਰਕੇ ਖਾਇਆ ਗਿਆ।
ਹਾਂ,
ਅੱਛਾ,
ਹਾਂ, ਰਹੇ ਪੈਸੇ ਉਹ ਮੈਂ ਤੁਹਾਨੂੰ ਦੇ ਦਿੰਦੀ ਹਾਂ।
ਪੈਸੇ ਕਿੰਨੇ ਦੀ ਬੇਬੇ, ਕਿੰਨੇ ਕੁ ਲੈ ਗਈ ਸੀ?
ਮੈਂ ਸੱਠ ਸੱਤਰ ਹਜ਼ਾਰ ਸੀ
ਖਾਸੇ ਤੇ ਪੈਸੇ ਜਿਹੜੇ ਤੂੰ ਮੈਨੂੰ ਫੜਾ ਕੇ ਸੀ।
ਬਸ ਬਸ ਸੱਠ ਸੱਤਰ ਹਜ਼ਾਰ ਰੁਪਏ ਦੀ।
ਬਈ ਮੈਂ
ਹਾਂ
ਹਾਂ, ਸਾਰੀ ਲੈ ਗਈ।
ਗੱਦੀ ਸੀ, ਗੱਦੀ ਸੀ ਬਈ, ਉਹ ਹੈਗੀ ਹੈ ਮੇਰੇ ਕੋਲ, ਮੈਂ ਦੇ ਦਿੰਦੀ ਹਾਂ ਤੁਹਾਨੂੰ।
ਹਾਂ, ਅੱਛਾ ਨਾਲੇ ਲੈ ਕੇ ਆਈ ਐ?
ਉਹ ਮੈਨੂੰ ਐ ਸੀ ਨਾ ਕਿਰਾਇਆ ਭਾੜਾ ਖਾਣ ਪੀਣ ਨੂੰ ਲੋੜ ਪੈ ਜਾਂਦੀ ਤਾਂ ਚੱਕ ਲਈ।
ਉਹ ਵੀ ਸੱਠ ਸੱਤਰ ਹਜ਼ਾਰ।
ਉਹ ਬਈ ਤੁਹਾਡਾ ਨਹੀਂ ਹੈਗਾ, ਤੁਹਾਡਾ ਤਾਂ ਚੱਲ ਪਿਆ ਸੀ, ਇਹ ਕਿਸੇ ਹੋਰ ਤੋਂ ਲੰਘ ਗਿਆ ਸੀਗਾ।
ਇਹ ਦੇਖ ਲੈ ਕਰੇ ਮੇਰੇ ਵਾਂਗੂ ਰੜੇ ਹੀ ਹੈ।
ਲੈ ਇਹ ਤਾਂ ਹੋਰ ਵੀ ਲੁੱਟ ਕੇ ਲਈ ਐ।
ਚੱਲ ਬਈ ਤੁਹਾਡੇ ਤਾਂ ਪੈਸੇ ਮਿਲ ਜਾਣਗੇ ਨਾ, ਤੁਸੀਂ ਮੇਰਾ ਖਹਿੜਾ ਛੱਡੋ, ਮੈਂ ਤੁਹਾਨੂੰ ਪੈਸੇ ਦੇ ਦਾਂਗੀ।
ਲੈ ਸਾਡੇ ਦਾ ਫੜਾ। ਹਾਂ
ਆ ਲੈ।
ਚੱਲ ਚੱਲ ਕਿਉਂ ਚੱਲ ਕਿਉਂ ਤਾਂ ਚੱਲ ਕੋਈ ਗੱਲ ਨਹੀਂ,
ਲੈ ਅੰਮੀ ਦੇਖ ਸਾਂਭ। ਹਾਂ
ਮਾਤਾ ਹੁਣ ਮੇਰੇ ਕੋਲ ਪੈਸੇ ਹੁਣ ਤੇ ਮੈਂ ਦੇ ਦਿੰਦੀ, ਹੋਰ ਮੇਰੇ ਕੋਲ ਆਹੀ ਹੈਗੇ ਤੁਹਾਡੇ ਪੂਰੇ ਮਿਲ ਗਏ ਨਾ ਬਸ।
ਤੈਂ ਖਾ ਲੈ।
ਕਿਉਂ ਹੈ
ਚੱਲ ਬੇਬੇ ਪੈਸੇ ਤਾਂ ਆਏ, ਹੋਰ ਕੀ ਹੈ।
ਕਿਉਂ ਤੁਹਾਡੇ ਤੋਂ ਖਾਦਾ ਗਿਆ ਦੇਖੋ।
ਚੱਲ ਕਿਉਂ ਤਾਂ ਚੱਲ ਕੋਈ ਗੱਲ ਨਹੀਂ, ਤੈਂ ਤੁਸੀਂ ਖਾਧਾ ਕਿ ਅਸੀਂ ਖਾਧਾ। ਤੇ ਜੇ ਹੁਣ ਤੋਂ ਬਾਅਦ ਸਾਡੀ ਪਿੰਡ ਦੀ ਜੂਹ 'ਚ ਵੜ ਗਈ, ਸਾਥੋਂ ਬੁਰਾ ਨਹੀਂ ਹੈਗਾ।
ਬੇਬੇ ਮੈਂ ਤਾਂ ਉਰੇ ਆ ਕੇ ਪਛਤਾਈ, ਮੈਂ ਜੂਹ ਚ ਕੀ ਕਹਿੰਦੀ ਆ ਕਿ ਮੈਂ ਪਿੰਡ ਦੇ ਆਲੇ ਦੁਆਲੇ ਵੀ ਨਹੀਂ ਆਉਂਦੀ ਹੈਗੀ, ਮੈਂ ਪਿੰਡ 'ਚ ਨਹੀਂ ਵੜਦੀ ਕਿਤੇ। ਪਰ ਬਾਈ
ਹਾਂ
ਬੜੀ ਵੀ ਨਾ, ਬੜੀ ਵੀ
ਮੈਨੂੰ ਖੋਲ ਤਾਂ ਦਿਓ ਹੁਣ ਤਾਂ।
ਕਿਉਂ ਮੈਂ ਕਿਵੇਂ ਕਰੀਏ?
ਨਾ। ਅਜੇ ਮੈਂ ਕਹਿੰਦੀ ਇਹਨੂੰ ਹੋਰ ਸਜ਼ਾ ਦੇ ਦਿਓ।
ਮੈਂ ਕਹਿੰਦਾ ਦੋ ਚਾਰ ਥਾਪੜੇ ਲਾਏ ਦੇ।
ਨਹੀਂ ਨਹੀਂ ਮਾਤਾ, ਹੁਣ ਤਾਂ ਮੈਂ ਤੁਹਾਨੂੰ ਦੇ ਤੇ ਪੈਸੇ ਦੇ ਤੇ ਹੁਣ ਤਾਂ।
ਚੱਲ ਚੱਲ ਅੰਮੀ ਛੱਡ ਪਰਾਂ ਕਾਹਨੂੰ।
ਹੁਣ ਤਾਂ ਮੈਨੂੰ ਮਾਫ।
ਹੁਣ ਤਾਂ ਨਹੀਂ ਕਦੇ ਇਹ ਐ ਇਹ ਕੰਮ ਕਰਦੀ।
ਨਾ ਨਾ ਹੁਣ ਨਹੀਂ ਕਰਦੀ ਮਾਤਾ, ਮੈਨੂੰ ਖੋਲ ਤਾਂ ਦਿਓ, ਮੈਨੂੰ ਵੀ ਮੇਰੀ ਮਾਤਾ ਉਡੀਕਦੀ ਹੈਗੀ।
ਕਿਵੇਂ ਕਰਾਂ ਹੁਣ?
ਹੋਰ ਦੇਖ ਲੈ।
ਹਾਂ, ਮਾਤਾ ਨੂੰ ਬੁਲਾਈਏ ਫੋਨ ਕਰਕੇ ਵੀ ਇਹੋ ਜਿਹੇ ਲੱਛਣ ਕਰਦੀ ਹੈ।
ਇਹ ਮਾਤਾ ਦਾ ਆਪ ਇਹ ਜਿਹੇ ਹੋਊਗੇ ਸਾਰਾ ਟੱਬਰੀ।
ਉਹ ਤਾਂ
ਹਾਂ, ਉਹ ਉਹ ਹੋਰ ਪਾਸੇ ਜਾ ਰਹੀ ਹੋ ਮੈਥੀ ਲਾਉਣਾ।
ਹਾਂ ਚੱਲ
ਹਾਂ
ਨਹੀਂ ਨਹੀਂ ਮੈਨੂੰ ਖੋਲੋ ਜੀ, ਖੋਲ ਦੋ।
ਬੇਬੇ ਖੋਲ ਪਰਾਂ, ਆਪਣੇ ਪੈਸੇ ਆ ਗਏ, ਕਿਉਂ ਕੋ ਕੋਈ ਗੱਲ ਨਹੀਂ।
ਨਾ ਫੜ ਫੇਰ ਤੂੰ ਸਾਂਭ ਕੇ ਅੰਦਰ
ਉਹ ਉਧਰ ਧਰ ਦੇ ਕਾਊਂਟਰ ਜੇ ਚ, ਫਿਰ ਦੇਖਾਂਗੇ।
ਬਸ ਗਲਤੀ ਮੰਨਦੇ ਬਈ, ਅੱਗੇ ਤੋਂ ਇਹ ਜਿਹਾ ਕੰਮ ਨਹੀਂ ਕਰੂੰਗੀ, ਬਸ ਮੈਨੂੰ ਖੋਲ ਦੋ, ਮੈਨੂੰ ਜਾ ਲੈਣ ਦਿਓ।
ਖੋਲ ਦੇ ਬੇਬੇ ਨੂੰ, ਖੋਲ ਦੇ।
ਖੋਲੇ ਹੁਣ।
ਹਾਂਜੀ
ਉਹ
ਹਾਂ ਖੋਲ ਦੇ।
ਖੋਲ
ਤਾਂ ਮੇਰਾ ਜੀ ਤਾਂ ਕਰਦਾ ਨਹੀਂ।
ਕਾਹਨੂੰ, ਚੱਲ ਆਪਣੀ ਆ ਗਈ ਹੁਣ, ਕਾਹਨੂੰ ਬਥੇਰੀ ਬਣ ਗਈ ਇਹਦੇ ਨਾਲ।
ਖੋਲ ਦੋ, ਖੋਲ ਦੋ ਜੀ।
ਖੋਲ ਦੇ ਇਹਨੂੰ।
ਬਸ ਬਾਈ ਪੁਲਿਸ ਵਾਲਿਆਂ ਨੂੰ ਨਾ ਕੁਛ ਕਹੀ, ਟੱਪ ਜਾਂਦੇ, ਮੈਂ ਤਾਂ ਉਰੇ ਕਿਤੇ ਨਹੀਂ ਤੁਹਾਨੂੰ ਧਿਆਂਦੀ ਹੈਗੀ।
ਨਾ ਨਾ ਹੁਣ ਤਾਂ ਚੱਲ ਕਾਹਨੂੰ। ਹਾਂ ਮੁੜ ਕੇ ਨਾ ਸਾਡੇ ਪਿੰਡ ਚ ਆ ਜੀ।
ਆਈ ਵੀ ਨਾ, ਆਈ ਵੀ ਨਾ।
ਹਾਂ
ਵੈਸੇ ਮੈਂ ਤਾਂ ਗਲਤੀ ਕਰਿਆ, ਚਾਹ ਚੂਹ ਪਿਆ ਕੇ ਤੈਨੇ ਆਹ ਗੱਲ ਗਲਤ ਕੀਤੀ।
ਹਾਂ ਤੈਂ ਦੇਖ ਲੈ ਕੀ ਕਰਿਆ ਤੀ ਉਦਣ।
ਗਲਤ ਕਰੀਏ ਤਾਂ ਨਾ ਤੂੰ ਪਹਿਲਾਂ ਸਾਰਾ ਘਰ ਲੈ ਕੇ ਹੁਣ ਹੁਣ ਫੇਰ ਤਿਆਰ ਹੋ ਗਈ।
ਚੱਲ ਅੰਮੀ ਜਾਣ ਦੇ, ਕੋਈ ਨਾ
ਜਾ ਵਗ ਜਾ।
ਚਲ ਮਾਤਾ ਜੀ ਗਲਤੀ ਹੋ ਗਈ ਬਾਈ, ਮਾਫ ਕਰ ਦੀ।
ਚੱਲ ਚੱਲ ਗਲਤੀ ਮਾਰਤੀ ਤਾਂ ਤੂੰ ਆਪਦੀ ਆਪ ਹੀ ਸੁਧਾਰੀ।
ਕੋਈ ਨਾ ਕੋਈ ਨਾ। ਹਾਂ ਦੇਖ ਲੈ ਲੈ ਕੀ ਕੁਛ ਕਰਦੀ ਫਿਰਦੀ ਐ ਇਹ। ਜੋ ਹੋ ਗਿਆ ਹਵਾ ਗਿਆ, ਹੁਣ ਆਪਾਂ ਮਿੱਟੀ ਪਾਈਏ ਹੈ। ਜੋ ਵੀ ਚੱਲ ਆਪਣੇ ਕੋਲੇ ਪੈਸੇ ਆ ਗਏ ਜਿੰਨੇ ਕ ਆਪਣੇ ਰਲੇ ਸੀਗੇ, ਠੀਕ ਹੈ। ਨਹੀਂ ਐਵੇਂ ਤਾਂ ਕਿਸੇ ਦੀ ਚੋਰੀ ਹੋਈ ਮੁੜਦੀ ਵੀ ਨਹੀਂ ਹੈਗੀ। ਤਾਂ ਹੁਣ ਆਪ- ਮੈਂ ਤੈਨੂੰ ਇਹੀ ਗੱਲ ਕਹਿਣਾ, ਅੱਜ ਤੋਂ ਬਾਅਦ ਨਾ ਕਿਸੇ ਨੂੰ ਅੰਦਰ ਲੈ ਕੇ ਆ ਵੜ ਜੀ।
ਉਹ ਪੁੱਤ ਮੈਂ ਹੁਣ ਜਾਣ ਪਛਾਣ ਤੋਂ ਬਿਨਾਂ ਮੈਂ ਕਿਸੇ ਨੂੰ ਅੰਦਰ ਨਹੀਂ ਵੜਦੀ ਕਿ ਮੇਰੇ ਕੰਨਾਂ ਨੂੰ ਹੱਥ ਲਾ ਗਏ।
ਬਸ ਠੀਕ ਆ, ਆਹੀ ਕਹਿਣਾ ਤੈਨੂੰ। ਆਏ ਚਾਹ ਪਾਣੀ ਪੀਨੇ ਆ।
ਮੈਂ ਨਹੀਂ ਹੁਣ ਗਲਤੀ ਕਰਦੀ ਹੈਗੀ ਇਹ।
ਹਾਂ ਆ ਜਾ।